20 ਤਰੀਕ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ ਸ਼ਰਾਬੀ ਕੇ ਕਈ ਲੋਕ ਜਿਹੜੇ ਉਹਦੇ ਵਿੱਚ ਮਰੇ ਗਏ ਉਹਦੇ ਸਬੰਧ ਦੇ ਵਿੱਚ ਪੁਲਿਸ ਨੇ ਜਿਹੜਾ ਬਹੁਤੀ ਜਲਦੀ ਐਕਸ਼ਨ ਲੈ ਕੇ ਇਸ ਰੈਕਟ ਦੇ ਜਿੰਨੇ ਬੰਦੇ ਸੀ 10 ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿੰਦੀ ਲੜੀ ਦੇ ਵਿੱਚ ਦੋ ਅਕਿਊਜ਼ ਅੱਜ ਅਸੀਂ ਰੈਸਟ ਕੀਤੇ ਨੇ ਇਹਦੇ ਵਿੱਚ ਇੱਕ ਹੈਗਾ ਮੰਗਲ ਸਿੰਘ ਤੇ ਇੱਕ ਵੀਰ ਸਿੰਘ ਜਿੰਨੇ ਵੀ ਉਥੋਂ 17 ਬਾਕਸ ਸੇਲ ਹੋਏ ਸੀ ਇਹ ਬੰਦੇ ਨੇ ਅੱਗੇ ਇਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਸੀ ਉਹ 17 ਦੇ 17 ਹੀ ਅਕਾਊਂਟ ਪਰ ਹੋ ਗਏ ਨੇ ਉਹ ਸਹੀ ਚੈੱਕ ਕਰ ਲਏ ਨੇ ਸਾਰੇ ਇਹਦੇ ਵਿੱਚ ਪੁਲਿਸ ਵੱਲੋਂ ਕੁਇਕ ਐਕਸ਼ਨ ਲੈਣ ਤੇ ਜਿਹੜਾ ਨੇ ਆਪਣਾ ਮਟੀਰੀਅਲ ਲਿਆਂਦਾ ਸੀ ਮਥਨੋਲ ਜਿੰਦੇ ਕੋ ਹੋਰ ਹੀ ਬੜੀ ਜਿਆਦੀ दारू ਬਣ ਸਕਦੀ ਸੀ ਉਹਦੇ ਨਾਲ ਹੋਰ ਵੀ ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਸੀ ਪਰ ਪੁਲਿਸ ਦੇ ਕੁਇਕ ਐਕਸ਼ਨ ਹੋਣ ਕਰਕੇ ਬੜੇ ਲੋਕਾਂ ਦੀਆਂ ਜੜੀਆਂ ਜਾ ਨਾਂ ਉਹਦੇ ਵਿੱਚ ਬਚ ਗਈਆਂ ਨੇ ਕਿਉਂਕਿ ਇਹ ਦੀ ਪਹਿਲੀ ਇਨਸਟਾਲਮੈਂਟ ਸੀ ਇਸ ਬੰਦੇ ਦੀ ਇਹਨੇ ਪਹਿਲੀ ਇਹ ਨਹੀਂ ਬਣਾ ਕੇ ਜਿਹੜੀ ਅੱਗੇ ਡਿਸਟ੍ਰਿਬਿਊਟ ਕੀਤੀ ਹੈ ਇਹਦੇ ਵਿੱਚ ਮੈਂ ਪੁਲਿਸ ਦੇ ਕੰਮ ਨੂੰ ਜਿੱਥੇ ਐਪਰੀਸ਼ੀਏਟ ਕਰਨਾ ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਇਨਵੈਸਟੀਗੇਸ਼ਨ ਬਹੁਤ ਹੀ thoroughੀ ਚੱਲਦੀ ਹੈ ਤਿੰਨ ਕੇਸਸ ਨੇ ਜਿਨ੍ਹਾਂ ਦੇ ਵਿੱਚ 302 ਧਾਰਾ ਦੇ ਤਹਿਤ ਪਰਚੇ ਦਰਜ ਹੋਏ ਨੇ ਡੀਜੀਪੀ ਸਾਹਿਬ ਵੱਲੋਂ ਸੈਟ ਬਣਾਈ ਗਈਆਂ ਇਹਦੇ ਵਿੱਚ ਏ ਡੀਜੀਪੀ ਸਾਹਿਬ ਮੈਨੂੰ ਤੇ ਐਸਐਸਪੀ ਸਾਹਿਬ ਨੂੰ ਅਸੀਂ ਬਹੁਤ ਹੀ ਬ੍ਰੀਕੀ ਨਾਲ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਪ੍ਰੋਪਰ ਜਰੀ ਸਜ਼ਾ ਮਿਲ ਸਕੇ ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਦੇ ਅੱਗੇ ਤੋਂ ਦੁਬਾਰਾ ਕੋਈ ਹਰਕਤ ਨਾ ਕਰੇ ਇਸ ਤੋਂ ਸਵਾਏ ਜਿਹੜੇ ਪਹਿਲੇ ਲੋਕ ਜਿਵੇਂ ਕਿ ਮੇਰੇ ਨੋਟਸ 'ਚ ਆਇਆ ਕਿ ਪਹਿਲਾਂ ਵੀ ਕਿਸੇ ਨੇ ਕੋਈ ਦਾਰੂਏ ਦਾ ਵੇਚੀ ਹੈ ਉਹਨਾਂ ਦੇ ਕੇਸਾਂ ਦੀ ਵੀ ਅਸੀਂ ਪ੍ਰੋਪਰ ਪੜਤਾਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਏ ਔਰ ਉਹ ਆਦਮੀ ਹੁਣ ਕੀ ਕਰਦੇ ਨੇ ਜੇਕਰ ਉਹ ਬੇਲ ਤੇ ਆ ਗਏ ਨੇ ਤੇ ਕੀ ਕਰਦੇ ਨੇ ਕਿ ਉਹ ਇਸ ਧੰਦੇ ਦੇ ਵਿੱਚ ਦੁਬਾਰਾ ਤਾਂ ਨਹੀਂ ਜੁੜੇ ਹੋਏ ਉਹਨਾਂ ਬਾਰੇ ਵੀ ਅਸੀਂ ਪ੍ਰੋਪਰ ਚੈੱਕ ਕਰਾਂਗੇ ਇਸੇ ਤਰੀਕੇ ਹੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਵੇਅਰਨੈਸ ਲਈ ਪਿੰਡ-ਪਿੰਡ ਸ਼ਹਿਰ ਦੇ ਗਲੀ-ਮਹੱਲਿਆਂ ਦੇ ਵਿੱਚ ਜਿਹੜੀ ਇਹ ਆਪਣੀ ਮਹਿੰਮ ਚਲਾਈ ਹੋਈ ਏ ਤਾਂ ਕਿ ਕੋਈ ਲੋਕ ਹੋਰ ਜਿਹੜੀ ਇਹ ਲਿੱਕਰ ਉਹ ਕੰਜ਼ਿਊਮ ਨਾ ਕਰਨ ਇਹਦੇ ਚ ਸਾਡੀ ਬੇਨਤੀ ਵੀ ਹੋਏ ਪਬਲਿਕ ਨੂੰ ਥਰੂ ਮੀਡੀਆ ਕਿ ਜੇਕਰ ਕਿਸ ਨੇ ਕੰਜ਼ਿਊਮ ਕੀਤੀ ਹੈ ਕਿ ਉਹ ਡਿਲੇ ਨਾ ਕਰੇ ਇਮੀਡੀਏਟਲੀ ਉਸ ਬੰਦੇ ਨੂੰ ਹਸਪੀਟਲ ਲਿਆ ਜਾਵੇ ਤਾਂ ਕਿ ਜਿਹੜਾ ਪ੍ਰੋਪਰ ਹੌਂ ਦਾ ਟ੍ਰੀਟਮੈਂਟ ਹੋ ਸਕੇ ਉਹਦੀ ਔਰ ਜਾਨ ਬਚੇ ਹੁਣ ਤੱਕ 20 ਜਿਹੜੀਆਂ ਡੈਥ ਹੋ ਚੁੱਕੀਆਂ ਨੇ 25 ਬੰਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਿਹੜੇ ਐਡਮਿਟ ਨੇ ਪ੍ਰਸ਼ਾਸਨ ਪੂਰੀ ਉਹਨਾਂ ਤੇ ਨਿਗਰਾਨੀ ਰੱਖ ਰਿਹਾ ਹੈ ਉਹਨਾਂ ਦੇ ਇਲਾਜ ਲਈ ਸਬੰਧਤ ਡਾਕਟਰ ਸਹਿਬਾਨਾ ਨਾਲ ਬਾਕੀ ਸਾਰੀਆਂ ਟੀਮਾਂ ਨਾਲ ਸਿਵਲ ਦੇ ਪੁਲਿਸ ਦੇ ਮੁਲਾਜ਼ਮ ਨਾਲ ਉੱਥੇ ਲਾਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਉੱਥੇ ਲਿਜਾ ਕੇ ਮਲਾਇਆ ਹੋਇਆ ਤਾਂ ਕਿ ਕੋਈ ਜੜੀ ਹੈ ਉਹਨਾਂ ਦੀ ਟ੍ਰੀਟਮੈਂਟ ਦੇ ਵਿੱਚ ਕਮੀ ਪੇਸ਼ੀ ਨਾ ਰਹੇ ਥੈਂਕ ਯੂ ਸਰ ਇਹਦੇ ਵਿੱਚ ਕੋਈ ਪੁਲਿਸ ਅਧਿਕਾਰੀਆਂ ਨੇ ਉੱਤੇ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਗਏ ਨੇ ਕਿੰਨੇ ਕੀਤੇ ਗਏ ਨੇ ਕਿੱਥੋਂ ਕੀਤੇ ਗਏ ਨੇ ਪਟਿਆਲੇ ਜ਼ਿਲ੍ਹੇ ਦੇ ਦੋ ਅਧਿਕਾਰੀ ਅਸੀਂ ਸਸਪੈਂਡ ਕੀਤੇ ਨੇ ਜਿੱਥੇ ਕਿ ਬੰਦਾ ਉਸ ਏਰੀਏ ਦੇ ਵਿੱਚ ਛਤਰਾਣਾ ਏਰੀਏ ਦੇ ਵਿੱਚ ਆਪਣੀ ਹੈ ਇਹ ਘਰ ਦੇ ਵਿੱਚ दारू ਬਣਾ ਰਿਆ ਸੀ ਤੇ ਉਹਨਾਂ ਦੀ ਜਿਹੜੀ ਅਸੀਂ ਐਸਐਚਓ ਸ਼ਤਰਾਣਾयण ਚੌਂਕੀ ਨੂੰ ਚਾਰਜ ਨੂੰ ਨਾਲ ਸਸਪੈਂਡ ਕਰਤਾ ਕਿ ਅੱਗੇ ਉਹਨਾਂ ਦੀ ਜਿਹੜੀ ਡਿਪਾਰਟਮੈਂਟਲ ਇਨਕੁਆਰੀ ਕਰਨੇ ਸਰ ਇੱਕ ਪਿੰਡ ਗੁਜਨਾ ਤੋਂ ਇੱਕ ਲੜਕੀ ਸਾਹਮਣੇ ਆਈ ਹੈ ਉਹਦਾ ਪਤੀ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ ਤਾਂ ਉਹਨੇ ਕਿਹਾ ਵੀ ਸਾਡੇ ਪਿੰਡ ਵੱਲੋਂ ਕੋਈ दारू ਨਹੀਂ ਵੇਚੀ ਜਾ ਰਹੀ ਸੀ ਸਾਡੇ ਉੱਤੇ ਧੱਕੇ ਨਾਲ ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ ਉਹਦੇ ਵਿੱਚ ਜੀ ਤੁਸੀਂ ਜਾਂਚ ਕਰੋਗੇ ਉਸ ਸੰਬੰਧ ਵਿੱਚ ਦੇਖੋ ਜੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਟੋਟਲੀ ਫੇਰ ਹੋਏਗੀ ਟੋਟਲੀ ਫੇਰ ਹੋਏਗੀ ਜੇਕਰ ਕੋਈ ਬੰਦਾ ਇਨੋਸੈਂਟ ਹੈ ਇਹ ਨਹੀਂ ਵੀ ਇਹ ਐਡਾ ਬੜਾ ਜੁਰਮ ਹੈ ਉਹਦੇ ਵਿੱਚ ਉਹਨੂੰ ਕਿਤੇ ਕੋਈ ਇਨਵੋਲਵ ਕੀਤਾ ਜਾਉ ਟੋਟਲੀ ਫੇਰ ਇਨਵੈਸਟੀਗੇਸ਼ਨ ਹੋਏਗੀ ਉਹਨੂੰ ਮੈਰਿਟ ਹੋਏਗੀ ਤੇ ਇਹਦੇ ਜਿਹੜਾ ਪੂਰਾ ਧਿਆਨ ਦਾ ਮੰਗਿਆ ਜਿਹੜੀਆਂ ਜਿਹੜੀਆਂ ਬੋਤਲਾਂ ਵਿੱਚ ਉਹ ਵੇਚੇ ਸੀ ਅੱਗੇ ਉਹ ਕਿਹਨਿ ਕਿਹੜੇ ਬੰਦਿਆਂ ਨੂੰ ਵੇਚੀਆਂ ਗਈਆਂ ਸੀ ਦੇਖੋ ਜੀ ਇਹ ਜਿਹੜੀਆਂ ਡਿਟੇਲ ਹੈ ਜਿਵੇਂ ਜਿਵੇਂ ਬਾਕਸ ਨੇ 17 ਵਿੱਚ ਹੀ ਸੀ ਉਹ 17 ਬਾਕਸ ਦੀ ਇਹ ਜਿੰਨੇ 10 ਅਕਿਊਜ਼ ਨੇ 10 ਬੰਦੇ ਜਿਹੜੇ ਹੈਗੇ ਨੇ ਇਹਨਾਂ ਨੂੰ ਅਲੱਗ-ਅਲੱਗ ਤੌਰ ਤੇ ਜੜੀ ਦਿੱਤੀ ਗਈ ਸੀ ਤੇ ਉਹ ਸਾਰੇ ਦੇ ਹੀ ਸਾਰੀ ਦਸਾਂ ਤੋਂ ਜਦੋਂ ਅਸੀਂ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਤੇ ਉਹ ਕਾਊਂਟ ਫਾਰ ਹੋ ਗਏ ਨੇ ਵੀ ਇੱਕ ਇਹਨੂੰ ਕੁਝ ਜਦੋਂ ਮੀਡੀਆ ਦੇ ਵਿੱਚ ਆ ਗਈ ਖਬਰ ਲੋਕਾਂ ਨੂੰ ਪਤਾ ਲੱਗ ਗਿਆ ਕੁਝ ਬੰਦਿਆਂ ਨੇ ਜਿਹੜੀ ਇਹਨਾਂ ਤੋਂ ਲਈ ਹੋਈ ਸੀ ਉਹਨੂੰ ਡਿਸਟロイ ਕਰਤਾ ਤੇ ਕਈ ਇਹਨਾਂ ਨੇ ਜਿਹੜੇ ਅੱਗੇ ਵੇਚੇ ਸੀ ਉਹਨਾਂ ਲਈ ਜਿਹੜੀ ਲੈ ਕੇ ਲੋਕਾਂ ਨੇ ਉਹ ਕੰਜ਼ਿਊਮ ਕਰ ਲਈ ਜਿੰਨਾ ਕਰਕੇ ਜਿਹੜੀ ਨਹੀਂ ਡੈਥ ਹੋਈ ਹੈ ਕਿੰਨੇ ਮੌਤਾਂ ਹੋਈਆਂ ਤੇ ਕਿੰਨੇ ਜੇਰੇ ਲੱਜੇ ਤੁਹਾਨੂੰ ਦੱਸਿਆ ਜੀ ਇਹਦੇ ਚ 20 ਮੌਤਾਂ ਹੋ ਚੁੱਕੀਆਂ ਜੀ 25 ਜਿਹੜੇ ਜੇਰੇ ਲੱਜ ਨੇ ਉਹਨਾਂ ਦਾ ਡੀਸੀਸ ਕਹਿ ਰਹੇ ਨੇ ਕਿ ਜੋ ਪ੍ਰੋਪਰ ਦੋਸ਼ੀ ਹਨ ਉਹਨਾਂ ਤੇ ਕਾਰਵਾਈ ਨਹੀਂ ਹੋਈ ਹੈ ਕਿਉਂ ਨਹੀਂ ਹੋਈਗੀ ਜਿਹੜੇ ਮੇਨ ਸਰਗਨੇ ਨੇ ਜੀ ਉਹ ਵੀ ਤਾਂ ਨੱਚ ਕੇ ਆ ਤੁਹਾਡੀ ਹੌਕਾ ਦਵਾਰ ਹੋ ਗਏ ਉਹਨਾਂ ਨੂੰ ਜਿਹਨਾਂ ਦਾ ਨਾਮ ਤਾਂ ਨਹੀਂ ਇਹਨਾਂ ਨੂੰ ਪਰੋਸ ਲੱਗਾ ਜਾਣ ਦੇਖੋ ਅਨ ਅਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਮੇਨ ਸਰਗਨੇ ਨੇ ਅੱਗੋਂ ਜਿਹੜੇ ਜਿਹੜੇ ਉਹਨਾਂ ਤੋਂ ਬਾਕਸਸ ਲੈ ਕੇ ਗਾਂ ਸਪਲਾਈ ਕਰਦੇ ਸੀ ਉਹ ਸਾਰੇ ਫੜੇ ਗਏ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਇਸ ਵੇਲੇ ਸੰਗਰੂਰ ਦੇ ਵਿੱਚ 424 ਪਿੰਡਾਂ ਤੇ 10 ਅਰਬਨ ਲੋਕਲ ਬਾਡੀਜ਼ ਸਾਰੇ ਪਾਸੇ ਜਿਹੜੀ ਹੈਗੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਘਰ-ਘਰ ਜਾ ਕੇ ਡੋਰ ਟੂ ਡੋਰ ਸਰਵੇ ਕਰ ਰਹੀ ਹੈ ਤੇ ਨਾਲ ਹੀ ਇਹ ਟੀਮਾਂ ਜਿਹੜੀਆਂ ਹੈਗੀਆਂ ਆਮ ਜਲਾਸ ਕਰਕੇ 55 ਡਾਕਟਰਸ ਨਾਲ ਲੈ ਕੇ ਉੱਥੇ ਅਵੇਅਰਨੈਸ ਐਕਟੀਵਿਟੀ ਕਰ ਰਹੀਆਂ ਤੇ ਲੋਕਾਂ ਨੂੰ ਦੱਸ ਰਹੀ ਕਿ अर्ली ਸਿੰਪਟਮਸ ਕਿਸ ਤਰ੍ਹਾਂ ਦੇ ਹੋ ਸਕਦੇ ਹੈ ਤੇ ਕਿਸ ਤਰ੍ਹਾਂ ਦਾ ਉੱਥੇ ਆਪਣਾ ਐਕਸ਼ਨ ਲਈਏ ਕਿਸ ਤਰ੍ਹਾਂ ਜਿਹੜੀ ਸਿਹਤ ਸੁਵਿਧਾਵਾ ਹੈਗੀਆਂ ਉਹਨੂੰ ਆਪਾਂ ਵਰਤੀਏ ਨਾਲ ਹੀ ਜਿਹੜਾ ਹੈਗਾ 200 ਤੋਂ ਉੱਤੇ empioyes ਇਸ ਵੇਲੇ ਇਸ ਕੰਮ ਤੇ ਲੱਗੇ ਹੋਏ ਹਨ ਅੱਜ ਜਿਹੜਾ ਹੈਗਾ ਫੂਡ ਡਿਪਾਰਟਮੈਂਟ ਤੇ ਲੇਬਰ ਡਿਪਾਰਟਮੈਂਟ ਅੰਡਰ ਦੀ ਸੁਪਰਵੀਜ਼ਨ ਆਫ ਐਸ ਡੀ ਐਮਸ ਹਰ ਇੱਕ ਸ਼ੈਲਰ ਹਰ ਇੱਕ ਆਪਣੇ ਭੱਟੇ ਸੈਨੀਟੇਸ਼ਨ ਵਰਕਰਾਂ ਨਾਲ ਇਹ ਵੀ ਮੀਟਿੰਗ ਕਰ ਰਹੇ ਹੈਗੇ ਜਿਸ ਕਰਕੇ ਇਸ ਤਰ੍ਹਾਂ ਦੀ ਸ਼ਰਾਬ ਦੀ ਦੁਰਵਰਤੋਂ ਨਾ ਹੋਵੇ ਇਸ ਵੇਲੇ ਤਿੰਨ ਜਿਹੜੇ ਹੈਗੇ ਐਕਸਾਈਜ਼ ਆਫਿਸ ਤੇ ਐਕਸਾਈਜ਼ ਡਿਪਾਰਟਮੈਂਟ ਦੇ ਤਿੰਨ ਇਨਸਪੈਕਟਰ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਹੈ ਪ੍ਰਕਾਸ਼ ਸਿੰਘ, ਮੋਹਨ ਸਿੰਘ ਤੇ ਕਸ਼ਮੀਰੀ ਸਿੰਘ ਇਸ ਤਰ੍ਹਾਂ ਨਾਲ ਹੀ ਏਸੀ ਤੇ ਈਟੀਓ ਤੇ ਵੀ ਸ਼ੋਕਾਸ ਨੋਟਿਸ ਕੀਤਾ ਗਿਆ ਤੇ ਡਿਪਾਰਟਮੈਂਟਲ ਇਨਕੁਆਰੀਜ਼ ਚੱਲ ਰਹੀ ਹੈ